Sant Baba Chugat Singh Ji ਦੀ 40ਵੀਂ ਬਰਸੀ ਬੜੀ ਹੀ ਸ਼ਰਧਾ ਭਾਵਨਾ ਸਤਿਕਾਰ ਨਾਲ ਪਿੰਡ ਉਦੋਕੇ ਅੰਮ੍ਰਿਤਸਰ ਦੇ ਗੁਰਦੁਆਰਾ NagianaSahib ਵਿਖੇ ਮਨਾਈ ਗਈ, ਜਿੱਥੇ ਵੱਖ-ਵੱਖ ਧਾਰਮਿਕ, ਸਮਾਜਿਕ, ਰਾਜਨੀਤਿਕ ਜਥੇਬੰਦੀਆਂ ਵੱਲੋਂ ਸ਼ਰਧਾ ਪੂਰਵਕ ਆਪਣੀ ਹਾਜ਼ਰੀ ਲਗਵਾਈ ਗਈ। ਇਸ ਮੌਕੇ ਅਖੰਡ ਪਾਠ ਸਾਹਿਬ ਜੀ ਦੇ ਭੋਗ ਪਾਏ ਗਏ ਅਤੇ ਵੱਡਾ ਕੀਰਤਨ ਦਰਬਾਰ ਸਜਾਇਆ ਗਿਆ, ਜਿਸ ਵਿੱਚ ਕੀਰਤਨੀ ਜਥਿਆਂ ਨੇ ਗੁਰੂ ਘਰ ਵਿੱਚ ਆਪਣੀ ਹਾਜ਼ਰੀ ਲਗਵਾਈ। 8 ਸਤੰਬਰ ਨੂੰ ਢਾਡੀ ਜਥਿਆਂ ਨੇ ਗੁਰੂ ਘਰ ਵਿੱਚ ਆਪਣੀ ਹਾਜ਼ਰੀ ਲਗਵਾਈ ਅਤੇ ਸ਼ਾਮ ਨੂੰ ਬਾਬਾ ਚੁਗਤ ਸਿੰਘ ਸਪੋਰਟਸ ਕਲੱਬ ਦੀ ਗਰਾਊਂਡ ਵਿੱਚ ਕਬੱਡੀ ਮੁਕਾਬਲੇ ਕਰਵਾਏ ਗਏ, ਜਿਸ ਵਿੱਚ ਪੰਜਾਬ ਭਰ ਦੀਆਂ ਕਬੱਡੀ ਦੀਆਂ ਟੀਮਾਂ ਨੇ ਭਾਗ ਲਿਆ। ਇਸ ਮੌਕੇ ਹਜ਼ਾਰਾਂ ਦੀ ਗਿਣਤੀ ਵਿੱਚ ਦੇਸ਼ ਵਿਦੇਸ਼ ਦੀਆਂ ਸੰਗਤਾਂ ਨੇ ਗੁਰੂ ਘਰ ਵਿੱਚ ਆਪਣੀ ਹਾਜ਼ਰੀ ਲਗਵਾਈ। ਇਸ ਮੌਕੇ ਗੁਰੂ ਕਾ ਲੰਗਰ ਵੀ ਅਤੁੱਟ ਵਰਤਾਇਆ ਗਿਆ।
ਜਾਂਦਾ ਪਹਿਲੋਂ ਉਹਨੂੰ ਕਿਹਾ ਜਾਂਦਾ ਹੈ ਵੀ ਸਿੱਖ ਕੇ ਆ ਵੀ ਇਸ ਦਰਬਾਰ ਵਿੱਚ ਕਿਵੇਂ ਆਣਾ। ਪਰ ਮੇਰੇ ਸਤਿਗੁਰੂ ਬੜੇ ਹੀ ਬਖਸ਼ਿੰਦ ਨੇ, ਕਿਰਪਾ ਦੇ ਘਰ ਨੇ। ਇਹ ਤਾਂ ਨਹੀਂ ਆਖਦੇ ਵੀ ਤੈਨੂੰ ਇੱਥੋਂ ਧੱਕਿਆ ਜਾਂਦਾ ਜਾਂ ਤੈਨੂੰ ਬਾਹਰ ਕੱਢਿਆ ਜਾਂਦਾ, ਤੈਨੂੰ ਮਰਿਆਦਾ ਦਰਬਾਰ ਦੀ ਨਹੀਂ ਪਤੀ। ਪਰ ਧਿਆਨ ਦੇਵਿਓ, ਘੱਟੋ ਘੱਟ ਸਾਨੂੰ ਜ਼ਰੂਰ ਭੈ ਮੰਨਣਾ ਚਾਹੀਦਾ ਹੈ ਸਤਿਗੁਰਾਂ ਦਾ, ਗੁਰੂ ਸ਼ਬਦ ਦਾ। ਮੈਂ ਇੱਕ ਵਿਦਵਾਨ ਦੇ ਬਚਨ ਪੜ੍ਹ ਰਿਹਾ ਸੀ, ਉਹਨੇ ਬੜਾ ਸੁੰਦਰ ਖਿਆਲ ਦਿੱਤਾ ਹੈ। ਆਪ ਮਿਲਾਏ ਲਏ ਪ੍ਰਭ ਸੋਏ, ਉਹ ਧਨਵੰਤ ਕੁਲਵੰਤ ਪਤਵੰਤ ਜੀਵਨ ਮੁਕਤ, ਜਿਸ ਹਿਰਦੈ ਭਗਵੰਤ ਸੰਗ ਚਿਤ ਆਵੈ ਨਾਉ, ਆਪ ਮੁਕਤ ਮੁਕਤ ਕਰੇ ਸੰਸਾਰ। ਨਾਮ ਸਾਂਝਾ ਕੀਤਾ ਹੈ, ਜਿਸ ਦਾ ਰਹਾਉ ਦਾ ਬੰਦ ਹੈ, ਜਿਸ ਅੰਦਰ ਸ਼ਬਦ ਦਾ ਕੇਂਦਰੀ ਭਾਵ ਸੈਂਟਰਲ ਆਈਡੀਆ ਹੈ, ਉਹ ਮੈਂ ਆਪ ਜੀ ਦੇ ਨਾਲ ਪਹਿਲਾਂ ਸਾਂਝਾ ਕਰਾਂਗਾ ਤੇ ਬਾਕੀ ਫਿਰ ਸ਼ਬਦ ਦੀ ਵਿਚਾਰ ਆਪਾਂ ਜਿਹੜੀ ਨਾ ਇਸ ਮੌਕੇ ਤੇ ਸਤਿਗੁਰਾਂ ਦੀ ਕਿਰਪਾ ਨਾਲ ਕਰਨੀ ਹੈ। ਆਓ ਸਾਰੇ ਸਰੋਤਾ ਜਨ ਆਪਣਾ ਧਿਆਨ ਗੁਰੂ ਕੇ ਚਰਨ ਹੋ ਕੇ ਸਾਰੇ ਬੋਲੋ ਆਪਣੀ ਰਚਨਾ ਤੋਂ। ਨੀਤ ਚਲੋ ਗੁਰ ਚਾਲੀ, ਗੁਰ ਸਿੱਖ ਨੀਤ ਚਲੋ, ਚਲੋ ਗੁਰ ਚਾਲੀ। ਜੋਲੀ ਹਰ ਹਰ ਕਥਾ ਨਿਰਾਲੀ, ਹਰ ਹਰ ਕਥਾ ਨਿਰਾਲੀ। ਮੈਂ ਤੇਰੇ ਸੇਵਕ ਤੋਂ ਜਨ ਕੁਰਬਾਨ ਜਾਂਦਾ ਹਾਂ। ਜਿਹੜੇ ਗੁਰ ਸਿੱਖ ਹੰਢਾਂਦੇ, ਮਸਤਕ ਲੱਗੇ ਸਾਧ ਰੇਨ, ਵਡ ਭਾਗ ਜਿਨ੍ਹਾਂ ਦੇ। ਮੇਰੇ ਰਾਮ ਹਰ ਜਨ ਕੈ ਹਉ ਬਲ ਜਾਈ। ਚਰਨ ਧੂੜ ਮਸਤਕ ਤੇ ਲਾਉਣ ਦੀ ਗੱਲ ਹੈ। ਤੇ ਕੌਣ ਕਹਿ ਰਿਹਾ? ਦੇ ਸਬੰਧ ਵਿੱਚ ਭੱਟਾਂ ਨੇ ਇਹ ਬਚਨ ਕਹਿ ਦਿੱਤਾ, ਧਰਨ ਗਗਨ ਨਵ ਖੰਡ ਮੈਂ ਜੋਤ ਸਬਰੂਪੀ ਰਹਿਓ ਭਰ, ਭਨ ਮਥਰਾ ਕਛ ਭੇਦ ਨਹੀਂ। ਬੜਾ ਔਖਾ ਜੇ। ਮੈਂ ਕਈ ਵਾਰੀ ਇਹ ਗੱਲ ਸੰਗਤ ਦੇ ਨਾਲ ਸਾਂਝੀ ਕਰਦਾ। ਹਰਨਾਮ ਨਗਰ ਗੁਰਦੁਆਰਾ ਹੈ ਮਾਡਲ ਟਾਊਨ ਦੇ ਅੰਦਰ ਲੁਧਿਆਣੇ ਦੇ ਵਿੱਚ। ਕਥਾਵਾਚਕ ਗੁਰੂ ਕਾ ਵਜ਼ੀਰ ਹੈਡ ਗ੍ਰੰਥੀ ਕਥਾ ਕਰਦਾ ਸੀ। ਰੋਜ਼ ਉਹਨੇ ਕਥਾ ਤੋਂ ਪਹਿਲਾਂ ਇਹ ਗੱਲ ਕਹਿਣੀ ਸੰਗਤ ਨੂੰ। ਖੈਰ ਉਹਨਾਂ ਨੇ ਇਹ ਨਾਮ ਆਪਣੇ ਨਾਮ ਨਾਲ ਲਾਣਾ। ਹੌਲੀ ਹੌਲੀ ਜਿਹੜਾ ਕਹਿੰਦੇ ਹੋ, ਹੁਣ ਪ੍ਰਧਾਨ ਸਾਹਿਬ ਨੂੰ ਸਾਰੇ ਸੇਵਾਦਾਰਾਂ ਨੇ ਹੱਥ ਜੋੜ ਕੇ ਬੇਨਤੀ ਕੀਤੀ, ਪ੍ਰਧਾਨ ਜੀ ਅਸੀਂ ਨਹੀਂ ਕਹਿੰਦੇ, ਸੇਵਾਦਾਰਾਂ ਨੇ ਕਹਿ ਦਿੱਤਾ ਹੈ ਤੇ ਫਰਕ ਹੀ ਪੈ ਗਿਆ। ਕਹਿਣ ਲੱਗਾ ਜੀ ਲੈ ਮੈਂ ਚੌਕੀਦਾਰ ਹਾਂ ਨਹੀਂ, ਮੈਂ ਗ੍ਰੰਥੀ ਹਾਂ, ਮੈਂ ਕਥਾ। ਹਰ ਜਨ ਕੇ ਹਉ ਬਲ ਜਾਈ, ਕੇਸਾਂ ਕਾ ਕਰ ਚਵਰ ਢੁਲਾਵਾਂ, ਚਰਨ ਧੂੜ ਮੁਖ ਲਾਈ। ਤੇ ਪਹਿਲੇ ਬਚਨ ਦੇ ਵਿੱਚ ਬੰਦ ਦੇ ਵਿੱਚ ਕਿਰਪਾ ਕੀਤੀ, ਭਾਗ ਠੜੇ ਹਰ ਸੰਤ ਤੁਮਾਰੇ। ਅੱਜ ਦੋ ਫਿਰਕੇ ਨੇ, ਇੱਕ ਸੰਤ ਸ਼ਬਦ ਨੂੰ ਨਮਸਕਾਰਾਂ ਕਰਦੇ ਨੇ ਤੇ ਇੱਕ ਸੰਤ ਅੱਖਰ ਸੁਣਨ ਦੇ ਲਈ ਤਿਆਰ ਨਹੀਂ। ਦੋ ਫਿਰਕੇ ਨੇ ਸਾਡੇ ਵਿੱਚ। ਪਰ ਮੈਂ ਬੇਨਤੀ ਕਰਾਂ, ਬਾਣੀ ਵਿੱਚ ਸੰਤ ਸ਼ਬਦ ਵਾਹਿਗੁਰੂ ਵਾਸਤੇ ਵੀ ਆਇਆ ਹੈ, ਗੁਰੂ ਵਾਸਤੇ ਵੀ ਆਇਆ ਹੈ, ਗੁਰਮੁਖਾਂ ਵਾਸਤੇ ਵੀ ਆਇਆ ਹੈ। ਆਪਾਂ ਇਹ ਨਹੀਂ ਕਹਿ ਸਕਦੇ ਕਿ ਸੰਤ ਹੈ ਕੋਈ ਨਹੀਂ। ਸੰਤ ਹਨ, ਪਰ ਸੰਤ ਬਣਨਾ ਬੜਾ ਔਖਾ ਹੈ, ਕਿਉਂਕਿ ਜਿੰਨਾ ਸਾਸ ਗਿਰਾਸ ਨਾ ਵਿਸਰੈ, ਹਰ ਨਾਮਾ ਮਨ ਮੰਤ, ਧੰਨ ਸੇ ਸੇਈ ਨਾਨਕਾ ਪੂਰਨ ਸੋਈ ਸੰਤ। ਭਾਗ ਠੜੇ ਹਰ ਸੰਤ ਤੁਮਾਰੇ, ਜਿਨ ਘਰ ਧਨ ਹਰ ਨਾਮਾ। ਭਾਗਾਂ ਵਾਲੇ ਨੇ ਉਹ ਰੱਬ ਜੀ ਤੇਰੇ ਸੰਤ, ਜਿਨ੍ਹਾਂ ਦੇ ਹਿਰਦਾ ਰੂਪੀ ਘਰ ਦੇ ਅੰਦਰ ਨਾਮ ਧਨ ਹੈ, ਨਾਮ ਧਨ ਵਸਦਾ ਹੈ। ਸਾਧ ਸੰਗਤ, ਖਿਆਲ ਬਚਨ ਆਪਣੇ ਉੱਤੇ ਵੀ ਢੁਕਾ ਸਕਾਂਗੇ। ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੈਂ ਹਉ ਕਰੂ ਨਹੀਂ ਸਮਝ ਆਵੇਗਾ। ਇੱਕ ਵੀ ਪੰਕਤੀ ਰਾਗਾਂ ਤੋਂ ਬਾਹਰ ਨਹੀਂ, ਤੇ ਕਿਉਂ ਨਹੀਂ ਅਸੀਂ ਇਸ ਗੱਲ ਨੂੰ ਆਪਣੇ ਮਨ ਦੇ ਅੰਦਰ ਧਾਰਨ ਕਰਦੇ? ਮੈਂ ਜਥੇ ਨੂੰ ਜੀ ਆਇਆਂ ਕਹਿੰਦਾ ਹਾਂ। ਫਿਰ ਇੱਕ ਵਾਰੀ ਆਪ ਸਾਰੀਆਂ ਸੰਗਤਾਂ ਦਾ ਧੰਨਵਾਦ। ਪ੍ਰਬੰਧਕ ਸੱਜਣ ਜਿਹੜੇ ਇਹ ਸਾਰੇ ਸਮਾਗਮ ਦਾ ਪ੍ਰਬੰਧ ਕਰ ਰਹੇ ਨੇ, ਉਹਨਾਂ ਦਾ ਧੰਨਵਾਦ ਜੀ। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰਮੁਖੋ ਫਤਿਹ ਸੰਗਤ ਨੂੰ ਗੁਰੂ ਜੀ ਦੇ ਨਾਲ ਜੋੜਨਾ ਕੀਤਾ। ਆਓ ਪੰਥ ਦੇ ਮਹਾਨ ਰਾਗੀ ਸਾਹਿਬਾਨ ਭਾਈ ਸਾਹਿਬ ਜਲੰਧਰ ਸਿੰਘ ਜੀ ਬੋਦਲ, ਭਾਈ ਸਾਹਿਬ ਗੁਰਬਾਗ ਸਿੰਘ ਜੀ ਜਲੰਧਰ ਵਾਲੇ ਇੱਕ ਘੰਟੇ ਵਾਸਤੇ ਹਾਜ਼ਰੀ ਭਰਨਗੇ। ਗੁਰਮੁਖ ਪਿਆਰਿਓ, ਬੇਨਤੀ ਹੈ ਕਿ ਸਾਲਾਨਾ ਮਹਾਨ ਕੀਰਤਨ ਸਮਾਗਮ ਮਿਤੀ 26, 27, 28, 29 ਅਕਤੂਬਰ 2013 ਨੂੰ ਨਗਰ ਮੱਤੇਵਾਲ ਵਿਖੇ ਦਿਨ ਸ਼ਨੀਵਾਰ, ਐਤਵਾਰ, ਸੋਮਵਾਰ, ਮੰਗਲਵਾਰ ਸ਼ਾਮ ਵਾਦੀ ਹੋਣਗੇ। ਆਓ ਸਤਿਗੁਰਾਂ ਦੀ ਪਾਵਨ ਗੋਦੀ 'ਚ ਬੈਠ ਚੁੱਕੇ ਨੇ, ਸਜ ਚੁੱਕੇ ਨੇ ਗਿਆਨੀ ਦਵਿੰਦਰ ਸਿੰਘ ਜੀ ਬੋਦਲ, ਭਾਈ ਦਿਲਬਾਗ ਸਿੰਘ ਜੀ ਜਲੰਧਰ ਵਾਲੇ ਇੱਕ ਘੰਟੇ ਵਾਸਤੇ ਹਾਜ਼ਰੀ ਭਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਗੁਰੂ ਸਤਸੰਗ ਧਿਆਨ ਦੇਣਾ, ਗੁਰਬਾਣੀ ਕੀ ਹੈ ਤੇ ਰਾਗ ਕੀ ਹੈ। ਆਪ ਜੀ ਨੇ ਰੋਜ਼ ਕੀਰਤਨ ਸੁਣਦੇ ਹਾਂ ਸਧਾਰਨ, ਜੋ ਰਾਗਾਂ ਵਿੱਚ ਕੀਰਤਨ ਹੈ ਉਹਦੇ ਵੱਲ ਤਵੱਜੋ ਦਿਓ।
ਗੁਰੂ ਸਤਸੰਗ ਧਿਆਨ ਦੇਣਾ, ਗੁਰਬਾਣੀ ਕੀ ਹੈ ਤੇ ਰਾਗ ਕੀ ਹੈ। ਆਪ ਜੀ ਨੇ ਰੋਜ਼ ਕੀਰਤਨ ਸੁਣਦੇ ਹਾਂ ਸਧਾਰਨ, ਜੋ ਰਾਗਾਂ ਵਿੱਚ ਕੀਰਤਨ ਹੈ ਉਹਦੇ ਵੱਲ ਤਵੱਜੋ ਦਿਓ।
ਭਾਰੀ ਜਗ੍ਹਾ ਜਗ੍ਹਾ ਨੀ ਦਾ ਨੀ ਦਾ ਨੀ ਦਾ ਜਗ੍ਹਾ ਨੀ ਦਾ ਨੀ ਦਾ ਮ ਮ ਮ ਮ ਮ ਗ ਮ ਮ ਗ ਮ ਮ ਗ ਮ ਗ ਮ ਗ ਮ ਗ ਮ ਗ ਮ ਗ ਮ ਗ ਗ ਗ ਗ ਗ ਗ ਗ ਮ ਮ ਗ ਗ ਗ ਗ ਮ ਮ ਗ ਗ ਗ ਮ ਦ ਦ ਮ ਦ ਦ ਮ ਦ ਦ ਮ ਦ ਨੀ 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 ਦ ਨੀ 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 ਦ ਮ ਦ ਨੀ ਨੀ ਦ ਮ ਦ ਨੀ ਮ
ਮਨ।
ਜਿਨ ਕੈ ਪੱਲੇ ਤਨ ਵਸੈ, ਤਿਨ ਕਾ ਨਾਉ ਫਕੀਰ। ਤਿਨ ਕਾ ਨਾਉ ਫਕੀਰ, ਜਿਨ ਕੈ ਪੱਲੇ ਤਨ ਵਸੈ, ਜਿਨ ਕੈ ਪੱਲੇ ਤਨ ਵਸੈ। ਸਰਮ ਕਰਮ ਦੋਇ ਨਾਨਕਾ, ਤਿਨ ਕਾ ਨਾਉ ਫਕੀਰ, ਤਿਨ ਕਾ ਨਾਉ ਫਕੀਰ, ਜਿਨ ਕੈ ਪੱਲੇ ਤਨ ਵਸੈ, ਜਿਨ ਕੈ ਪੱਲੇ ਤਨ ਵਸੈ। ਸੋ ਤੁਮ ਮੇਤ ਨਾ ਗਾਲੀਐ, ਸੋ ਮਨ ਮੇਤ ਨਾ ਗਾਲੀਐ।
ਜਿਨ ਕੈ ਪੱਲੇ ਮਨ ਵਸੈ, ਜਿਨ ਕੈ ਪੱਲੇ ਮਨ ਵਸੈ, ਜਿਨ ਕੈ ਪੱਲੇ ਮਨ ਵਸੈ, ਤਿਨ ਕਾ ਨਾਮ ਫਕੀਰ, ਤਿਨ ਕਾ ਨਾਮ ਫਕੀਰ।
ਡੁੱਬ ਜਾਵਣ ਉਹਨੂੰ ਹਰ ਗੱਲ ਦੇ ਨਾਲ ਹਾਰ ਦਿੰਦੇ। ਬਲੀ ਸਿੰਘਾਂ ਕੀ ਸ਼ੇਰ ਵਿਚਾਰਨੇ ਨੇ, ਸੰਤ ਡੁੱਬਦਿਆਂ ਦੇ ਬੇੜੇ ਤਾਰ ਦਿੰਦੇ, ਸੰਤ ਡੁੱਬਦਿਆਂ ਦੇ ਬੇੜੇ ਤਾਰ ਦਿੰਦੇ। ਖੰਡਾਂ ਬ੍ਰਹਮੰਡਾਂ ਦੇ ਮਾਲਕ, ਗੱਦੀ ਤੇ ਬਿਰਾਜਮਾਨ ਸ਼ਬਦ ਗੁਰੂ ਕਲਯੁਗ ਦੇ ਅਵਤਾਰ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਪਵਿੱਤਰ ਗੋਦ ਵਿੱਚ ਬੈਠੀ ਹੋਈ ਸਰਬੱਤ ਮਾਈ ਭਾਈ, ਮੇਰੇ ਬਹੁਤ ਹੀ ਸਤਿਕਾਰਯੋਗ ਵੀਰ ਸੱਜਣ ਮਿੱਤਰ ਸਭ ਪਿਆਰ ਦੇ ਵਿੱਚ ਆ ਕੇ ਸਾਡੇ ਤੇ ਆਪਣੀ ਹਾਜ਼ਰੀ ਲਵਾਓ ਜੀ। ਦੋਵੇਂ ਹੱਥ ਜੋੜ ਕੇ ਨਤਮਸਤਕ ਹੋ ਕੇ ਸੀਸ ਨੂੰ ਝੁਕਾ ਕੇ ਬੈਠੇ ਹਾਂ ਸੱਜ ਕੇ ਤੇ ਕਹਿ ਲਈਏ ਗੱਜ ਕੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਕਮ ਹੋਇਆ ਇੱਕ ਕਵਿਤਾ ਆਪਦੇ ਸਾਹਮਣੇ ਪੇਸ਼ ਕਰਨ ਲੱਗੇ ਹਾਂ, ਸ਼ਰਵਣ ਕਰਨੀ। ਆਓ ਪਿਆਰ ਤੇ ਸਤਿਕਾਰ ਵਿੱਚ ਮੂਹਰੇ ਝੁੱਲਦੇ ਨਿਸ਼ਾਨ ਪੰਜ ਪੀਲੇ, ਮਗਰ ਨਗਾਰਾ ਖੜਕੇ, ਪਿੱਛੇ ਖੇਡਦੇ।
ਪਿੱਛੇ ਖੇਡਦੇ ਨਿਹੰਗ ਸਿੰਘ ਗੱਤਕਾ, ਉਹਦੇ ਪਿੱਛੇ ਫੌਜੀ ਸੂਰਮੇ। ਰਾਜਿਆਂ ਨਗਰਾਂ ਦੀ ਲੜਾਈ, ਮਾਰਿਆ ਯਾਰ ਬਾਦਸ਼ਾਹ ਜੰਦੇ, ਸੁਣਦੇ ਨਗਾਰੇ ਉੱਤੇ ਵਾਜੂ ਦੇ ਨੀਲੇ ਸਵਾਰ ਬਾਦਸ਼ਾਹ। ਮੂਹਰੇ ਚੱਲਦੇ ਨਿਸ਼ਾਨ ਪੰਜ ਪੀਰਾਂ ਦੀ ਟੋਲੀ, ਕਰਦੇ ਖੁਸ਼ੀ ਚ ਸ਼ਹਿਰੀਆਂ ਆਪ ਕਾਵਾ ਦੇ ਮਹਾਨ ਲਕਾਰੀ, ਵਿਦਿਆ ਦੇ ਹਰ ਛਾਪ ਦੇ ਗਲ ਸੁਨਹਿਰੀ ਤਾਰੀ, ਮੁਕਤੀ ਦਾ ਦਾਨ ਵੰਡਦਾ ਇਹਨਾਂ ਦਾ ਮਾਰਨਾ ਸਾਰਾ। ਹਾਏ ਦਤਾਰ ਬਾਦਸ਼ਾਹ ਝੰਡੇ, ਸੁਣਦੇ ਨਗਾਰੇ ਉੱਤੇ ਵਾਜੂ ਦੇ ਨੀਲੇ ਸਵਾਰ ਬਾਦਸ਼ਾਹ। ਇਹਨਾਂ ਦਿੱਲੀ ਨੂੰ ਤੋਰਿਆ।
ਦੀ ਸ਼ੋਭਾ ਉਹਨਾਂ ਦਾ ਸਮਾਂ ਹੈ। ਸਾਰੀ ਸੰਗਤ ਦੇ ਸਤਿਕਾਰ ਵਜੋਂ ਗੱਜ ਕੇ ਜੈਕਾਰਾ ਬੁਲਾਉਣਾ, ਕੋਈ ਰਸਨਾ ਵਾਂਝੀ ਨਾ ਰਵੇ। ਬੋਲੇ ਸੋ ਨਿਹਾਲ। ਹਾਂਜੀ ਗੁਰਮੁਖ ਪਿਆਰਿਓ, ਆ ਰਸਤੇ ਵਿੱਚ ਨਾ ਗੋ ਭਾਈ।
ਨਜ਼ਰ ਸਵੱਲੀ ਲਈ ਦਿਲ ਦਾ ਨਜ਼ਰਾਨਾ ਕਾਫੀ ਨਹੀਂ, ਮਸਤਾ ਦਿਲਦਾਰ ਦੀ ਰਹਿਮਤ ਲਈ ਸਿਰ ਭੇਟਾ ਚੜਾਉਣੇ ਪੈਂਦੇ ਨੇ, ਸਿਰ ਭੇਟਾ ਚੜਾਉਣੇ ਪੈਂਦੇ ਨੇ। ਬੈਠੇ ਸਦਕ ਦੀ ਭੱਠੀ ਵਿੱਚ ਸੂਰਬੀਰਾ, ਸਗੋਂ ਹੋਰ ਹੋਇਆ ਗੂੜਾ ਰੰਗ ਤੇਰਾ।
ਜਦ ਵੀ ਧਰਮਾਂ ਨੂੰ ਖੂਨ ਦੀ ਲੋੜ ਹੋਵੇ, ਤੂੰ ਖੂਨ ਵਾਂਗ ਦਰਿਆਵਾਂ ਦੇ ਰੋੜਦਾ ਏ। ਲੋਕੀ ਜ਼ਿੰਦਗੀ ਲੋੜਦੇ ਜ਼ਿੰਦਗੀ ਚੋਂ, ਪਰ ਤੂੰ ਮੌਤ ਚੋਂ ਜ਼ਿੰਦਗੀ ਲੋੜਦਾ ਏ।
ਅਤੀਤ ਇਤਿਹਾਸ ਨੇ ਭੁੱਲਣਾ ਨਹੀਂ, ਜਿਹੜੀਆਂ ਦੇਸ਼ ਬਦਲੇ ਤੂੰ ਘੱਲ ਘੱਲੀਆਂ ਨੇ। ਤੇਰੇ ਪੁੱਤਾਂ ਦੇ ਖੂਨ ਦਾ ਸਿਰ ਸਦਕਾ ਭਾਰਤ ਮਾਂ ਦੇ ਚਿਹਰੇ ਤੇ ਲਾਲੀਆਂ ਨੇ।
ਐਸਾ ਡਿੱਠਾ ਜੀਵ
ਤਾਬਿਆਦਾਰ ਬਣ ਕੇ ਰਹੋ ਤਾਬਿਆਦਾਰ, ਸਾਰੀ ਉਮਰ ਤੁਸਾਂ ਦਾ ਨੂਰ ਜੀ।
ਮੇਰੇ ਮਾਨਯੋਗ ਵੀਰ ਜੀ ਤਹਿਸੀਲਦਾਰ ਸਾਹਿਬ ਸਰਦਾਰ ਨਰਿੰਦਰਪਾਲ ਸਿੰਘ ਜੀ ਕੁੱਦੋਕੇ। ਜਿਹੜਾ ਵੀ ਆਦਮੀ ਆਉਂਦਾ ਹੈ, ਉਹਦਾ ਮੁਖੜਾ ਤਾਂ ਗੁਲਾਬ ਦੇ ਫੁੱਲ ਦੀ ਤਰ੍ਹਾਂ ਗੁਰੂ ਘਰ ਵਿੱਚ ਆ ਕੇ ਖਿੜ ਜਾਂਦਾ ਹੈ। ਬਾਬਾ ਨਾਨਕ ਜੀ ਜਪਜੀ ਸਾਹਿਬ ਵਿੱਚ ਕਹਿੰਦੇ ਨੇ, ਨਾਨਕ ਭਗਤਾਂ ਸਦਾ ਵਿਗਾਸ। ਵਿਗਾਸ ਨਾਮ ਹੈ ਖਿੜਾਵਟ ਦਾ। ਖਿੜੇ ਹੋਏ ਫੁੱਲਾਂ ਵਾਂਗ ਬੰਦੇ ਦਾ ਚਿਹਰਾ ਹੋ ਜਾਂਦਾ। ਕੁੜੇ ਧੀਏ, ਤੇਰਾ ਮੁਖੜਾ ਉਦਾਸ ਕਿਉਂ ਹੈ, ਤੈਨੂੰ ਕੀ ਹੋਇਆ ਹੈ? ਉਸ ਦੇਵੀ ਨੇ ਕਿਹਾ, ਸੱਚੇ ਪਾਤਸ਼ਾਹ, ਮੈਂ ਇਸ ਵਾਸਤੇ ਉਦਾਸ ਹਾਂ ਕਿ ਮੇਰੇ ਸਿਰ ਦਾ ਸਾਈਂ ਮੇਰਾ ਪਤੀ ਪੂਰਾ ਹੋ ਗਿਆ ਹੈ। ਵਾਹਿਗੁਰੂ ਵਾਹਿਗੁਰੂ। ਗੁਰੂ ਹਰਗੋਬਿੰਦ ਸਾਹਿਬ ਨੇ ਕਿਹਾ, ਪਰਮਾਤਮਾ ਕਰੇ ਕਦੇ ਵੀ ਕਿਸੇ ਨੌਜਵਾਨ ਬੱਚੀ ਦਾ ਪਤੀ ਪੂਰਾ ਨਾ ਹੋਵੇ। ਇਹਨਾਂ ਦੀ ਧੀਆਂ ਦੀ ਇੱਜ਼ਤ ਤਾਂ ਤਾਂ ਹੀ ਬਰਕਰਾਰ ਰਹਿੰਦੀ ਹੈ ਜੇ ਸਿਰ ਦਾ ਸੁਹਾਗ, ਸਿਰ ਦਾ ਸਾਈਂ ਬਰਕਰਾਰ ਰਹੇ। ਕੁੜੇ ਧੀਏ, ਇਹ ਦੱਸ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਹਮਦਰਦੀ ਦਾ ਇਜ਼ਹਾਰ ਕੀਤਾ ਹੈ। ਮਹਾਰਾਜ ਨੇ ਕਿਹਾ, ਮੇਰੀ ਬੱਚੀ, ਇਹ ਦੱਸ ਤੇਰੇ ਪਤੀ ਨੂੰ ਕੀ ਹੋਇਆ ਹੈ? ਤੇ ਔਰਤ ਕਹਿਣ ਲੱਗੀ, ਸੱਚੇ ਪਾਤਸ਼ਾਹ, ਜਿਹੜਾ ਮੇਰਾ ਪਤੀ ਸੀ ਨਾ, ਉਹਦਾ ਨਾਂ ਸੀ ਪਠਾਨ ਫਤਿਹ ਖਾਂ। ਉਹਦਾ ਕੱਦ
ਆਨੰਦ ਗੁਣ ਨਿਧਾਨ ਗੁਰੂ ਗਰੀਬ।
ਕੋਈ ਸਾਲਾਨਾ ਬਾਬਾ ਜਗਤ ਸਿੰਘ ਜੀ ਦੀ ਯਾਦ 'ਚ ਬਾਬਾ ਜਗਰਦਰ ਸਿੰਘ ਜੀ ਤੇ ਸਮੂਹ ਇਲਾਕੇ ਦੀਆਂ ਸੰਗਤਾਂ ਬੜੇ ਸਤਿਕਾਰ ਨਾਲ ਮਨਾਉਂਦੀਆਂ ਨੇ। ਬੜੇ ਲੰਮੇ ਸਮੇਂ ਤੋਂ ਦਾਸ ਇੱਥੇ ਹਾਜ਼ਰੀ ਭਰਦਾ ਰਿਹਾ, ਗੁਰੂ ਦੀਆਂ ਖੁਸ਼ੀਆਂ ਲੈਂਦੇ ਰਹੇ ਆ। ਤੇ ਮੇਰਾ ਇਹ ਮੰਨਣਾ ਕਿ ਸਾਡਾ ਵੀ ਕੋਈ ਕੰਮ ਜਿਹੜਾ ਸਾਡਾ ਪੋਲਿਟਿਕਸ ਦਾ ਕੰਮ ਹੈ ਜਾਂ ਕੋਈ ਕਿਸੇ ਦਾ ਕਿਸੇ ਚੀਜ਼ ਨਾਲ ਸੰਬੰਧ, ਗੁਰੂ ਦੇ ਚਰਨਾਂ 'ਚ ਹਾਜ਼ਰੀ ਬੰਦਾ ਭਰਦਾ ਰਹੇ, ਗੁਰੂ ਦੀਆਂ ਖੁਸ਼ੀਆਂ ਲੈਂਦਾ ਰਹੇ, ਗੁਰੂ ਦੀਆਂ ਬਖਸ਼ਿਸ਼ਾਂ ਲੈਂਦਾ ਰਹੇ, ਉਹਦੇ ਨਾਲ ਲੋਕ ਸੁਖੀਏ ਔਰ ਲੋਕ ਸੁਹੇਲੇ ਹੋ ਜਾਂਦੇ। ਇਸ ਲਈ ਬੜੀ ਵੱਡੀ ਗਿਣਤੀ 'ਚ ਸੰਗਤ ਇੱਥੇ ਹਾਜ਼ਰੀ ਲਵਾਉਂਦੀ ਹੈ। ਗੁਰੂ ਬਖਸ਼ਿਸ਼ ਕਰਨ ਉਹਨਾਂ ਨੂੰ, ਦਿਨ ਦੁਗਣੀ ਰਾਤ ਚੌਗੁਣੀ, ਸਾਡੇ ਇਲਾਕੇ ਨੂੰ, ਪੰਜਾਬ ਨੂੰ ਤਰੱਕੀ ਬਖਸ਼ੇ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੂਹੀ ਮਹਲਾ ਪੰਜਵਾਂ। ਜਿਸ ਕੇ ਸਿਰ ਉਪਰ ਤੂੰ ਸੁਆਮੀ, ਸੋ ਦੁਖ ਕੈਸਾ ਪਾਵੈ। ਬੋਲ ਨਾ ਜਾਣੇ ਮਾਇਆ ਮਦ ਮਾਤਾ, ਮਰਨਾ ਚੀਤ ਨਾ ਆਵੈ। ਜਿਸ ਕੇ ਸਿਰ ਉਪਰ ਤੂੰ ਸੁਆਮੀ, ਸੋ ਦੁਖ ਕੈਸਾ ਪਾਵੈ। ਬੋਲ ਨਾ ਜਾਣੇ ਮਾਇਆ ਮਦ ਮਾਤਾ, ਮਰਨਾ ਚੀਤ ਨ ਆਵੈ। ਮੇਰੇ ਰਾਮ ਰਾਏ, ਤੂੰ ਸੰਤਾਂ ਕਾ ਸੰਤ ਤੇਰੇ, ਤੇਰੇ ਸੇਵਕ ਕੋ ਭਉ ਕਿਛ ਨਾਹੀ, ਜਮ ਨਹੀਂ ਆਵੈ ਨੇਰੇ।
ਸਾਹਮਣੇ ਵੇਖਾਂਗੇ ਦੁੱਧ ਮੱਖਣਾ ਨਾਲ ਪਲੀ ਹੋਈ ਜਵਾਨੀ ਕਿ ਗੁਰੂ ਘਰਾਂ ਵਿੱਚ
ਮਿਲੀ ਹੈ। ਬਹੁਤ ਵੱਡਾ ਮਾਣ ਹੈ ਸਾਨੂੰ। ਸਰਦਾਰ ਭਗਵੰਤ ਸਿੰਘ ਜੀ ਸਿਆਲਕਾ, ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ, ਅਸੀਂ ਇੱਥੇ ਕਰਦੇ ਹਾਂ। ਅਮਰਪਾਲ ਸਿੰਘ ਜੀ ਰੰਧਾਵਾ ਸਾਹਿਬ, ਕਰੇਰ ਔਰ ਸਰਵਣ ਸਿੰਘ ਜੀ ਰਾਮਦੁਆਰੀ ਜਾਂ ਮੁਖਤਿਆਰ ਸਿੰਘ ਜੀ ਧਾਮੀ, ਜਸਵੰਤ ਸਿੰਘ ਜੀ ਕਬੱਡੀ ਖਿਡਾਰੀ, ਜਿਨ੍ਹਾਂ ਨੂੰ ਸੋਧ ਕਰਕੇ ਬਹੁਤ ਵੱਡਾ ਮਾਣ ਮਿਲਿਆ ਹੈ, ਔਰ ਕਸ਼ਮੀਰ ਸਿੰਘ ਜੀ ਕਮਿਸ਼ਨਰ ਸਾਹਿਬ, ਅਸੀਂ ਬੜੇ
ਗੱਲ ਹੋਈ ਪਈ ਆ, ਆਵਾਜ਼ ਤੇ ਕੋਈ ਸਮਝ ਨਹੀਂ ਆਉਂਦੀ, ਨਾ ਮੈਨੂੰ ਬੋਲਣ ਦਾ ਪਤਾ ਲੱਗਦਾ ਹੈ। ਤਾਂ ਥੋੜਾ ਜਿਹਾ ਮਾਈਕ ਸੈੱਟ ਕਰ ਦੇ ਪੁੱਤਰ। ਆਹੋ ਨਾ ਕਰ। ਹਾਂ, ਤੂੰ ਆ ਪਿਆ।
ਨਹੀਂ, ਬਹੁਤ ਵੱਡਾ ਮੇਲਾ ਹੁੰਦਾ ਹੈ। ਮੈਂ ਬਾਬਾ ਦੇ ਨਾਲ ਅੱਜ ਜੋਗਿੰਦਰ ਭਿੱਟੇ ਦੀਆਂ ਗੱਲਾਂ ਹੁੰਦੀਆਂ। ਕਰਤਾਰ ਸਿੰਘ ਆਲੀ ਨੰਗਲ ਤੇ ਹੋਏ ਉਹਦੇ ਸੁੱਚਾ ਸਿੰਘ ਆਲੀ ਨੰਗਲ ਤੇ ਨਾਲ ਬਹੁਤ ਵੱਡਾ ਬਲਦੇਵ ਸਿੰਘ ਆਲੀ ਨੰਗਲ ਆ ਤੁਹਾਡੇ ਸਾਹਮਣੇ ਮੈਦਾਨ 'ਚ ਤੁਰਿਆ ਫਿਰਦਾ ਗਿਆ ਜੀ। ਜਸਵੰਤ ਸਿੰਘ ਉਦੋਕੇ ਵੱਡਾ ਮਾਣ ਭੇਜਿਆ। ਮੈਂ ਬੜਾ ਧੰਨਵਾਦੀ ਹਾਂ। ਕਬੱਡੀ ਯਾਰਾਂ ਦੀ, ਇਹ ਖੇਡ ਵੱਡੇ ਸਰਦਾਰਾਂ ਦੀ। ਸਿੰਘ ਸੂਰਮਾ ਸਰਦਾਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀਓ, ਅੱਜ ਨਗਰ ਉਦੋਕੇ ਵਿਖੇ ਗੁਰਦੁਆਰਾ NagianaSahib ਵਿਖੇ Sant Baba Chugat Singh Ji ਦੀ 40ਵੀਂ ਬਰਸੀ ਬੜੀ ਧੂਮ-ਧਾਮ ਨਾਲ ਅਤੇ ਸ਼ਰਧਾ ਨਾਲ ਮਨਾਈ ਜਾ ਰਹੀ ਹੈ, ਜਿਸ ਵਿੱਚ ਦੂਰ ਦੇ ਨੇੜੇ ਤੋਂ ਸਾਧ ਸੰਗਤ ਹਾਜ਼ਰੀ ਭਰ ਰਹੀ ਹਨ। ਆਈਆਂ ਹੋਈਆਂ ਸਾਧ ਸੰਗਤਾਂ ਦਾ ਅਸੀਂ ਧੰਨਵਾਦ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।